ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਪਾਕਿਸਤਾਨ ਨੇ ਭਾਰਤੀ BSF ਜਵਾਨ ਨੂੰ ਵਾਪਸ ਭੇਜ ਦਿੱਤਾ ਹੈ। BSF ਜਵਾਨ pk sahu ਅਟਾਰੀ ਸਰਹੱਦ ਤੋਂ ਭਾਰਤ ਪਰਤ ਚੁੱਕੇ ਨੇ। 20 ਦਿਨਾਂ ਬਾਅਦ ਭਾਰਤ ਪਰਤੇ ਨੇ bsf jawan pk sahu. Pakistan ਨੇ ਭਾਰਤੀ BSF ਜਵਾਨ ਨੂੰ ਵਾਪਸ ਭੇਜ ਦਿੱਤਾ ਹੈ ਤੇ ਹੁਣ ਅਟਾਰੀ ਸਰਹੱਦ ਤੋਂ ਇਹਨਾਂ ਨੂੰ ਵਾਪਸ ਭੇਜਿਆ ਗਿਆ ਹੈ। ਕਾਂਸਟੇਬਲ ਪੂਰਨਮ ਕੁਮਾਰ ਸਵੇਰੇ 10:30 ਵਜੇ ਵਾਪਸ ਆਏ ਨੇ। BSF ਜਵਾਨ ਪੂਰਨਮ ਕੁਮਾਰ 20 ਦਿਨਾਂ ਬਾਅਦ ਭਾਰਤ ਪਰਤੇ ਨੇ ਤੇ 23 ਅਪ੍ਰੈਲ 2025 ਨੂੰ ਪੂਰਨਮ ਗਲਤੀ ਦੇ ਨਾਲ ਪਾਕਿਸਤਾਨ ਦੇ ਵਿੱਚ ਦਾਖਲ ਹੋ ਗਏ ਸੀਗੇ ਤੇ ਗਲਤੀ ਦੇ ਨਾਲ ਉਹਨਾਂ ਨੇ ਸਰਹੱਦ ਪਾਰ ਕਰ ਲਈ ਸੀ। ਫਿਰੋਜ਼ਪੁਰ ਸੈਕਟਰ ਤੋਂ ਉਹਨਾਂ ਨੇ ਸਰਹੱਦ ਪਾਰ ਕਰ ਲਈ ਸੀ। ਉਹ ਇਹਨਾਂ ਤੋਂ ਇਹ ਕਾਰਵਾਈ ਜਿਹੜੀ ਹੈ ਗਲਤੀ ਦੇ ਨਾਲ ਹੋਈ। ਗੁਆਂਢੀ ਦੇਸ਼ ਨੇ ਹੁਣ BSF ਜਵਾਨ pk sahu ਨੂੰ ਵਾਪਸ ਭੇਜ ਦਿੱਤਾ ਹੈ, ਜੋ ਕਿ ਗਲਤੀ ਦੇ ਨਾਲ ਸਰਹੱਦ ਪਾਰ ਕਰ ਗਏ ਸੀਗੇ। ਅਸੀਮ ਮੁਨੀਰ ਦੀ ਫੌਜ ਨੇ 20 ਦਿਨਾਂ ਬਾਅਦ BSF ਜਵਾਨ pk sahu ਨੂੰ ਵਾਪਸ ਭਾਰਤ ਭੇਜ ਦਿੱਤਾ ਹੈ। ਇਹ ਕਦਮ ਅਜਿਹੇ ਸਮੇਂ ਚੁੱਕਿਆ ਗਿਆ ਹੈ ਜਦੋਂ ਦੋਵੇਂ ਦੇਸ਼ਾਂ ਦੇ DGMO ਸਰਹੱਦ ਤੇ ਤਣਾਅ ਘਟਾਉਣ ਤੇ ਰੂਪਰੇਖਾ ਤੇ ਚਰਚਾ ਕਰ ਰਹੇ ਨੇ। ਤਾਂ ਕਾਂਸਟੇਬਲ ਪੂਰਨਮ ਕੁਮਾਰ ਸਵੇਰੇ 10:30 ਵਜੇ ਵਾਪਸ ਭਾਰਤ ਪਰਤ ਆਏ ਨੇ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਪੰਕਜ ਮੱਲੀ ਜੁੜ ਗਏ ਨੇ। ਪੰਕਜ, ਕੀ ਕੁਝ ਜਾਣਕਾਰੀ? 20 ਦਿਨਾਂ ਬਾਅਦ ਆਪਣਾ BSF ਜਵਾਨ ਵਾਪਸ ਭਾਰਤ ਪਰਤ ਚੁੱਕਾ ਹੈ।
ਬਿਲਕੁਲ, ਦੇਖੋ ਪੁਸ਼ਪਾ, ਦੱਸਣਾ ਚਾਹੁੰਦਾ ਕਿ 23 ਅਪ੍ਰੈਲ ਨੂੰ ਫਿਰੋਜ਼ਪੁਰ ਸੈਕਟਰ ਦੇ ਵਿੱਚ ਭਾਰਤ ਪਾਕਿਸਤਾਨ ਸਰਹੱਦ ਤੇ ਜਿਹੜਾ ਇਹ BSF ਦਾ ਜਵਾਨ ਹੈ ਪੂਰਨਮ ਕੁਮਾਰ, ਇਸ ਵੱਲੋਂ ਜਿਹੜਾ ਵਾ ਆਪਣੀ ਡਿਊਟੀ ਦਿੱਤੀ ਜਾ ਰਹੀ ਸੀ। ਤਾਂ ਭਾਰਤ ਪਾਕਿਸਤਾਨ ਸਰਹੱਦ ਤੇ ਜਿਹੜਾ ਵਾ ਕਿਸਾਨਾਂ ਦੇ ਨਾਲ ਡਿਊਟੀ ਦਿੱਤੀ ਜਾ ਰਹੀ ਸੀ। ਕਿਹਾ ਇਹ ਵੀ ਜਾ ਰਿਹਾ ਸੀ ਕਿ ਇਸ ਜਵਾਨ ਦੀ ਨਵੀਂ ਨਵੀਂ ਉਸ ਜਿਹੜਾ ਵਾ ਇਲਾਕੇ ਦੇ ਵਿੱਚ ਪੋਸਟਿੰਗ ਹੋਈ ਸੀ, ਹਾਲਾਂਕਿ ਉਸ ਨੂੰ ਜ਼ਿਆਦਾ ਜਾਣਕਾਰੀ ਨਹੀਂ ਸੀ, ਜਿਸ ਦੇ ਚੱਲਦੇ ਉਹ ਗਲਤੀ ਦੇ ਨਾਲ ਜਿਹੜਾ ਵਾ ਉਹ ਸਰਹੱਦ ਪਾਰ ਕਰ ਗਿਆ ਅਤੇ ਪਾਕਿਸਤਾਨ ਵਾਲੀ ਸਾਈਡ ਤੇ ਚਲਾ ਗਿਆ, ਜਿਸ ਤੋਂ ਬਾਅਦ ਪਾਕ ਰੇਂਜਰਾਂ ਵੱਲੋਂ ਇਸ BSF ਦੇ ਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਤਸਵੀਰ ਵੀ ਇੱਕ ਜਾਰੀ ਕੀਤੀ ਗਈ ਸੀ। ਹਾਲਾਂਕਿ ਉਸ ਤੋਂ ਬਾਅਦ ਜਿਹੜਾ ਭਾਰਤ ਪਾਕਿਸਤਾਨ ਦੇ ਵਿੱਚ ਜਿਹੜਾ ਤਣਾਅਪੂਰਨ ਮਾਹੌਲ ਬਣਿਆ, ਤਣਾਅਪੂਰਨ ਮਾਹੌਲ ਲਗਾਤਾਰ ਕਈ ਦਿਨ ਜਾਰੀ ਰਿਹਾ, ਤਾਂ ਅਖੀਰ ਹੁਣ 20 ਦਿਨਾਂ ਬਾਅਦ ਜਿਹੜਾ ਇਹ BSF ਦਾ ਜਵਾਨ ਹੈ ਭਾਰਤ ਪਾਕਿਸਤਾਨ ਸਰਹੱਦ ਅਟਾਰੀ ਦੇ ਜ਼ਰੀਏ ਜਿਹੜਾ ਵਾ ਇਹ ਭਾਰਤ ਵਾਪਸ ਜਿਹੜਾ ਵਾ ਆ ਚੁੱਕਿਆ ਹੈ।
ਜੀ।
ਤਾਂ ਕਿਤੇ ਨਾ ਕਿਤੇ BSF ਦੇ ਜਵਾਨ ਦੇ ਵਾਪਸ ਆਉਣ ਤੋਂ ਬਾਅਦ ਉਸਦੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਆਲਮ ਹੈ। ਉੱਥੇ ਹੀ BSF ਦੇ ਜਵਾਨਾਂ ਵੱਲੋਂ ਵੀ ਉਸ ਦਾ ਸਵਾਗਤ ਕੀਤਾ ਗਿਆ। ਤਾਂ ਸਭ ਤੋਂ ਪਹਿਲਾਂ ਹੁਣ ਇਸ ਜਵਾਨ ਦਾ ਮੈਡੀਕਲ ਕੀਤਾ ਜਾਵੇਗਾ, ਮੈਡੀਕਲ ਟੈਸਟ ਕੀਤੇ ਜਾਣਗੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆ। ਮੈਡੀਕਲ ਟੈਸਟ ਤੋਂ ਬਾਅਦ ਜਿਹੜਾ ਵਾ BSF ਦੇ ਅਧਿਕਾਰੀਆਂ ਵੱਲੋਂ ਇਸ ਜਵਾਨ ਦੇ ਨਾਲ ਗੱਲਬਾਤ ਕਰਕੇ ਪੁੱਛਗਿੱਛ ਕੀਤੀ ਜਾਵੇਗੀ ਕਿ ਜਿਹੜਾ 20 ਦਿਨ ਪਾਕਿਸਤਾਨ ਦੇ ਵਿੱਚ ਇਹ ਜਵਾਨ ਰਿਹਾ, ਕਿਸ ਤਰੀਕੇ ਦਾ ਜਿਹੜਾ ਪਾਕਿਸਤਾਨ ਵੱਲੋਂ ਇਸ ਨਾਲ ਟਰੀਟ ਕੀਤਾ ਗਿਆ, ਕਿਹੜੀ ਕਿਹੜੀ ਉਹ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਗਈ, ਕਿਸ ਤਰ੍ਹਾਂ ਦੇ ਸਵਾਲ ਜਵਾਬ ਕੀਤੇ ਗਏ।
ਜੀ
ਇਸ ਨੂੰ ਲੈ ਕੇ ਹੁਣ ਜਿਹੜਾ ਵਾ BSF ਦੇ ਜਿਹੜੇ ਅਧਿਕਾਰੀ ਨੇ ਉਹ ਇਸ ਦੇ ਨਾਲ ਗੱਲਬਾਤ ਕਰਨਗੇ ਤੇ ਪੁੱਛਗਿੱਛ ਕਰਨਗੇ ਅਤੇ ਉਸ ਤੋਂ ਬਾਅਦ ਜ਼ਰੂਰਤ ਪੈਣ ਤੇ ਜਿਹੜਾ ਵਾ ਸਾਡੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ ਉਹਨਾਂ ਵੱਲੋਂ ਵੀ ਇਸ ਜਵਾਨ ਦੀ ਜਿਹੜੀ ਵਾ ਉਹ ਸਵਾਲ ਜਵਾਬ ਕੀਤੇ ਜਾਣਗੇ, ਪੁੱਛਗਿੱਛ ਕੀਤੀ ਜਾਵੇਗੀ ਕਿ 20 ਦਿਨ ਕਿੱਥੇ ਰਹੇ, ਕਿਸ ਤਰੀਕੇ ਦੇ ਨਾਲ ਰਹੇ, ਕਿਸ ਤਰੀਕੇ ਦਾ ਟਰੀਟ ਕੀਤਾ ਗਿਆ, ਕਿਸ ਤਰ੍ਹਾਂ ਦੀ ਸਵਾਲ ਜਵਾਬ ਕੀਤੇ ਗਏ, ਕਿਸ ਤਰ੍ਹਾਂ ਦੀ ਪੁੱਛਗਿੱਛ ਕੀਤੀ ਗਈ। ਤਾਂ ਕਿਹਾ ਜਾ ਸਕਦਾ ਹੈ ਕਿ ਇਸ ਨੂੰ ਲੈ ਕੇ ਜਿਹੜਾ ਵਾ ਪਰਿਵਾਰ ਦੇ ਵਿੱਚ ਜ਼ਰੂਰ ਜਿਹੜਾ ਵਾ ਖੁਸ਼ੀ ਦਾ ਆਲਮ ਹੈ। ਤਾਂ ਪਾਕਿਸਤਾਨ ਜਿਸ ਤਰੀਕੇ ਦੇ ਨਾਲ ਲਗਾਤਾਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਸੀ ਆ ਰਿਹਾ, ਜਿਸ ਤਰੀਕੇ ਦੇ ਨਾਲ ਮਿਜ਼ਾਈਲਸ ਦੇ ਨਾਲ ਜਿਹੜਾ ਵਾ ਭਾਰਤ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹੜਾ ਤੁਰਕਿਸ਼ ਡਰੋਨ ਦੇ ਨਾਲ ਟਰੈਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਉਸ ਵੱਲੋਂ ਜਿਹੜਾ ਵਾ ਇਹਨਾਂ ਸਾਰਿਆਂ ਨੂੰ ਹੀ ਆਸਮਾਨ ਦੇ ਵਿੱਚ ਨਸ਼ਟ ਕੀਤਾ ਗਿਆ, ਜਿਸ ਤੋਂ ਬਾਅਦ ਪਾਕਿਸਤਾਨ ਨੂੰ ਸਿੱਧੇ ਤੌਰ ਤੇ ਆਪਣੀ ਹਾਰ ਜਿਹੜੀ ਵਾ ਦਿਖਾਈ ਦੇ ਰਹੀ ਸੀ, ਜਿਸ ਤੋਂ ਬਾਅਦ ਪਾਕਿਸਤਾਨ ਘੁੱਟਨਿਆਂ ਬਲ ਆ ਗਿਆ ਅਤੇ ਜਿਹੜਾ ਵਾ ਉਹ ਸੀਜ਼ ਫਾਇਰ ਨੂੰ ਲੈ ਕੇ ਗੱਲਬਾਤ ਸ਼ੁਰੂ ਹੋਈ ਤੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਸੀਜ਼ ਫਾਇਰ ਨੂੰ ਲੈ ਕੇ ਜਿਹੜਾ ਵਾ ਸਹਿਮਤੀ ਬਣੀ।
ਜੀ ਜੀ
ਤਾਂ ਉਸ ਤੋਂ ਬਾਅਦ ਹੁਣ ਇਹ ਜਵਾਨ ਜਿਹੜਾ ਵਾ ਉਹ ਵਾਪਸ ਆਇਆ ਹੈ, ਕਿਉਂਕਿ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ ਪੁਸ਼ਪਾ, ਤਾਂ ਅਭਿਨੰਦਨ ਜਿਹੜਾ ਸੀ ਉਹ ਵੀ ਇਸੇ ਰਾਸਤੇ ਜਰੀਏ ਭਾਰਤ ਪਾਕਿਸਤਾਨ ਸਰਹੱਦ ਦੇ ਅਟਾਰੀ ਜਰੀਏ ਜਿਹੜਾ ਹੀ ਵਾਪਸ ਆਇਆ ਸੀ। ਤਾਂ ਉਸੇ ਤਰੀਕੇ ਦੇ ਨਾਲ ਹੀ ਅੱਜ ਉਹ ਸੇਮ ਸਿਚੁਏਸ਼ਨ ਸੀ, ਤਾਂ ਉਸ ਦੇ ਵਿੱਚ ਹੀ
ਜੀ
ਇਹ ਜਿਹੜਾ ਜਵਾਨ ਹੈ ਇਹ ਵੀ ਉਸੇ ਤਰੀਕੇ ਦੇ ਨਾਲ ਜਿਹੜਾ ਵਾ ਅਟਾਰੀ ਰਸਤੇ ਜਰੀਏ ਜਿਹੜਾ ਵਾ ਵਾਪਸ ਆਇਆ ਹੈ। ਤਾਂ ਪਾਕਿਸਤਾਨ ਨੂੰ ਸਿੱਧੇ ਤੌਰ ਤੇ ਪਤਾ ਸੀ ਕਿ ਜੇ ਅਸੀਂ ਜਿਹੜਾ BSF ਦੇ ਜਵਾਨ, ਜੇ ਭਾਰਤ ਦਾ ਜਿਹੜਾ ਜਵਾਨ ਹੈ ਉਸ ਦੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਕਰਾਂਗੇ ਜਾਂ ਉਸ ਨੂੰ ਵਾਪਸ ਨਹੀਂ ਭੇਜਾਂਗੇ ਤਾਂ ਉਸ ਤੇ ਭਾਰਤ ਸਰਕਾਰ ਵੱਲੋਂ ਜ਼ਰੂਰ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਕੀਤੀ ਜਾਵੇਗੀ।
ਜੀ
ਤਾਂ ਉਸ ਤੋਂ ਪਹਿਲਾਂ ਹੀ ਪਾਕਿਸਤਾਨ ਵੱਲੋਂ BSF ਦੇ ਜਵਾਨ ਨੂੰ ਠੀਕ ਠਾਕ ਜਿਹੜਾ ਵਾ ਬਿਲਕੁਲ ਸਹੀ ਸਲਾਮਤ ਜਿਹੜਾ ਵਾ ਵਾਪਸ ਭੇਜ ਦਿੱਤਾ ਗਿਆ। ਤਾਂ ਅਟਾਰੀ ਰਸਤੇ ਦੇ ਜ਼ਰੀਏ 10:30 ਵਜੇ ਦੇ ਕਰੀਬ ਇਹ ਜਿਹੜਾ ਜਵਾਨ ਹੈ ਉਹ ਭਾਰਤ ਅੰਦਰ ਜਿਹੜਾ ਵਾ ਵਾਪਸ ਜਿਹੜਾ ਵਾ ਆ ਚੁੱਕਿਆ ਜੀ।
ਜੀ ਜੀ ਪੰਕਜ, ਇਹ ਜਦੋਂ 20 ਦਿਨ ਪਹਿਲਾਂ ਗੁਆਂਢੀ ਦੇਸ਼ ਦੇ ਵਿੱਚ ਐਂਟਰ ਹੋ ਗਏ ਸੀਗੇ ਤਾਂ ਇਹ ਗਲਤੀ ਇਹਨਾਂ ਤੋਂ ਕਿਵੇਂ ਹੋਈ? ਦੱਸਿਆ ਇਹ ਜਾ ਰਿਹਾ ਹੈ ਕਿ ਧੁੱਪ ਸੀਗੀ, ਇਹ ਇੱਕ ਪੇੜ ਦੀ ਛਾਂ ਥੱਲੇ ਖੜੇ ਹੋਣ ਦੇ ਲਈ ਗਏ ਤਾਂ ਇਹਨਾਂ ਨੂੰ ਪਤਾ ਲੱਗਿਆ ਕਿ ਪਾਕਿਸਤਾਨ ਦੀ ਸਰਹੱਦ ਦੇ ਵਿੱਚ ਐਂਟਰ ਹੋ ਚੁੱਕੇ ਨੇ। ਤਾਂ ਕੀ ਉੱਥੇ ਕੋਈ ਫੈਂਸਿੰਗ ਨਹੀਂ ਕੀਤੀ ਹੋਈ ਸੀ ਜਾਂ ਕੋਈ ਸੀਮਾ ਨਹੀਂ ਸੀ ਜਿਸ ਨੂੰ ਪਾਰ ਕਰਨ ਵੇਲੇ ਇਹਨਾਂ ਨੂੰ ਧਿਆਨ ਨਹੀਂ ਰਿਹਾ?
ਬਿਲਕੁਲ, ਦੇਖੋ ਇਹ ਜਿਹੜਾ ਜਵਾਨ ਸੀ ਇਸ ਦੀ ਫਿਰੋਜ਼ਪੁਰ ਸੈਕਟਰ ਦੇ ਵਿੱਚ ਇਸ ਦੀ ਤੈਨਾਤੀ ਸੀ, ਤਾਂ ਨਵੀਂ ਨਵੀਂ ਇਸ ਦੀ ਉਸ ਇਲਾਕੇ ਦੇ ਵਿੱਚ ਪੋਸਟਿੰਗ ਹੋਈ ਸੀ।
ਜੀ
ਤਾਂ ਨਵੀਂ ਪੋਸਟਿੰਗ ਹੋਣ ਕਰਕੇ ਇਸ ਨੂੰ ਜ਼ਿਆਦਾ ਜਾਣਕਾਰੀ ਨਹੀਂ ਸੀ ਕਿ ਜਿਹੜਾ ਵਾ ਸਰਹੱਦ ਦੇ ਉੱਤੇ ਕਿੰਨੇ ਮੀਟਰ ਦੀ ਦੂਰੀ ਤੇ ਜਿਹੜਾ ਵਾ ਉਹ ਪਾਕਿਸਤਾਨ ਬਾਰਡਰ ਹੈ, ਇਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਸੀ।
ਹੂੰ
ਇਸ ਦੀ ਡਿਊਟੀ ਲਗਾਈ ਗਈ ਸੀ ਕਿ ਉਸ ਸਮੇਂ ਕਿਸਾਨਾਂ ਦੇ ਨਾਲ ਜਿਹੜਾ ਵਾਢੀ ਹੋ ਰਹੀ ਸੀ ਉੱਥੇ ਇਸ ਦੀ ਡਿਊਟੀ ਲਗਾਈ ਗਈ ਸੀ, ਜਿਸ ਦੇ ਦੌਰਾਨ ਹੀ ਇਹ ਕਿਸਾਨਾਂ ਦੇ ਨਾਲ ਡਿਊਟੀ ਦੇ ਰਹੇ ਸੀ। ਤਾਂ ਜਿਸ ਦੌਰਾਨ ਹੀ ਅਚਾਨਕ ਗਲਤੀ ਦੇ ਨਾਲ ਜਿਹੜਾ ਨਾ ਜਾਣਕਾਰੀ ਹੋਣ ਕਰਕੇ ਇਹ ਪਾਕਿਸਤਾਨ ਬਾਰਡਰ ਦੇ ਵਿੱਚ ਐਂਟਰ ਕਰ ਗਏ ਸੀ, ਜਿਸ ਤੋਂ ਬਾਅਦ ਪਾਕਿਸਤਾਨ ਰੇਂਜਰਾਂ ਵੱਲੋਂ ਤੁਰੰਤ ਇਸ BSF ਦੇ ਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ, ਜਿਸ ਤੋਂ ਬਾਅਦ BSF ਦੇ ਜਵਾਨ ਜਿਹੜੇ ਫਿਰੋਜ਼ਪੁਰ ਸੈਕਟਰ ਦੇ BSF ਦੇ ਅਧਿਕਾਰੀ ਨੇ, ਉਹਨਾਂ ਵੱਲੋਂ ਲਗਾਤਾਰ ਪਾਕਿਸਤਾਨ ਦੇ ਨਾਲ 3 ਦੇ ਕਰੀਬ ਫਲੈਗ ਮੀਟਿੰਗਸ ਕੀਤੀਆਂ ਗਈਆਂ ਸੀ।
ਜੀ।
ਤਾਂ ਫਲੈਗ ਮੀਟਿੰਗ ਕਰਨ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਪਾਕਿਸਤਾਨ ਵੱਲੋਂ। ਉਸ ਤੋਂ ਬਾਅਦ ਭਾਰਤ ਪਾਕਿਸਤਾਨ ਸਰਹੱਦ ਦੇ ਵਿਚਾਲੇ ਤਣਾਅਪੂਰਨ ਮਾਹੌਲ ਚੱਲ ਰਿਹਾ ਸੀ, ਤਾਂ ਭਾਰਤ ਵੱਲੋਂ ਆਪਰੇਸ਼ਨ ਸੰਦੂਰ ਕੀਤਾ ਗਿਆ। ਆਪਰੇਸ਼ਨ ਸੰਦੂਰ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆਇਆ, ਫਿਰ ਵੀ ਜਿਹੜਾ ਵਾ ਭਾਰਤ ਦੇ ਉੱਤੇ ਅਟੈਕ ਕੀਤਾ ਗਿਆ। ਭਾਰਤ ਵੱਲੋਂ ਫਿਰ ਵੀ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਗਿਆ। ਅਖੀਰ ਪਾਕਿਸਤਾਨ ਨੂੰ ਸਮਝ ਆਈ ਕਿ ਉਸ ਦਾ ਜਿਹੜਾ ਨੁਕਸਾਨ ਹੋ ਰਿਹਾ, ਜਿਸ ਤੋਂ ਬਾਅਦ ਸੀਜ਼ ਫਾਇਰ ਨੂੰ ਲੈ ਕੇ ਜਿਹੜਾ ਵਾ ਸਹਿਮਤੀ ਬਣੀ।
ਜੀ।
ਤਾਂ ਅਖੀਰ ਹੁਣ ਜਿਹੜਾ ਇਸ ਜਵਾਨ ਨੂੰ ਜਿਹੜਾ ਵਾ ਅਟਾਰੀ ਬਾਰਡਰ ਦੇ ਰਸਤੇ ਜ਼ਰੀਏ ਜਿਹੜਾ ਵਾ ਉਹ ਵਾਪਸ ਭੇਜ ਦਿੱਤਾ ਗਿਆ। ਤਾਂ ਪਾਕਿਸਤਾਨ ਨੂੰ ਸਿੱਧੇ ਤੌਰ ਤੇ ਇਹ ਚੀਜ਼ ਸਮਝ ਆ ਚੁੱਕੀ ਹੈ ਕਿ ਭਾਰਤ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਜਿਹੜਾ ਵਾ ਉਹ ਪੰਗਾ ਲੈਣਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਲੜਾਈ ਝਗੜਾ ਕਰਨਾ ਜਿਹੜਾ ਵਾ ਉਹ ਬਿਲਕੁਲ ਜਿਹੜਾ ਵਾ ਠੀਕ ਨਹੀਂ ਹੈ, ਕਿਉਂਕਿ ਭਾਰਤ ਵੱਲੋਂ ਸਿੱਧੇ ਤੌਰ ਤੇ ਜਿਹੜਾ ਵਾ ਮੂੰਹ ਤੋੜ ਜਵਾਬ ਜਿਹੜਾ ਵਾ ਦਿੱਤਾ ਜਾ ਰਿਹਾ ਹੈ।
ਜੀ।
ਜਿਹੜਾ ਭਾਰਤ ਦੇ ਜਵਾਨ ਨੇ, ਜਿਹੜੇ ਆਰਮੀ ਦੇ ਜਵਾਨ ਨੇ, ਉਹਨਾਂ ਵੱਲੋਂ ਸਿੱਧਾ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ। ਤਾਂ ਉਹੀ ਇੱਕ ਕਾਰਨ ਹੈ ਕਿ ਜਿਸ ਤਰੀਕੇ ਦੇ ਨਾਲ ਹੀ ਅਭਿਨੰਦਨ ਪੂਰੇ ਜਿਹੜਾ ਵਾ ਗਰਵ ਦੇ ਨਾਲ ਜਿਹੜਾ ਵਾਪਸ ਆਇਆ ਸੀ, ਉਸੇ ਤਰੀਕੇ ਨਾਲ ਹੀ ਇਹ ਵੀ ਜਵਾਨ ਬਿਲਕੁਲ ਖੁਸ਼ੀ ਹਾਲਤ ਦੇ ਵਿੱਚ ਖੁਸ਼ ਹੋ ਕੇ ਜਿਹੜਾ ਵਾ ਉਹ ਆਪਣੇ ਅਟਾਰੀ ਬਾਰਡਰ ਦੇ ਜ਼ਰੀਏ ਭਾਰਤ ਵਾਪਸ ਪਹੁੰਚ ਚੁੱਕਾ ਹੈ।
ਜੀ ਪੰਕਜ, ਦੱਸਿਆ ਇਹ ਵੀ ਜਾ ਰਿਹਾ ਹੈ ਕਿ ਪਾਕਿਸਤਾਨ ਦਾ ਇੱਕ ਸੈਨਿਕ ਵੀ ਭਾਰਤ ਦੇ ਵਿੱਚ ਐਂਟਰ ਕਰ ਗਿਆ ਸੀ ਤੇ ਅੱਜ ਉਸ ਨੂੰ ਵੀ ਵਾਪਸ ਭੇਜ ਦਿੱਤਾ ਗਿਆ ਹੈ। ਤਾਂ ਕੀ ਮੀਟਿੰਗ ਦੇ ਵਿੱਚ ਡਿਸਕਸ਼ਨ ਹੋਇਆ ਹੋਣਾ ਹੈ ਕਿ ਜਿਹੜੇ ਵੀ ਸੈਨਿਕ ਇੱਕ ਦੂਸਰੀ ਸਰਹੱਦ ਤੇ ਪਹੁੰਚ ਚੁੱਕੇ ਨੇ, ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਵੇ, ਇਸ ਕਰਕੇ ਕਾਰਵਾਈ ਕੀਤੀ ਗਈ ਹੈ? ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਦਾ ਸੈਨਿਕ ਵੀ ਭਾਰਤ ਦੇ ਵਿੱਚ ਐਂਟਰ ਕਰ ਗਿਆ ਸੀਗਾ ਤੇ ਉਸ ਨੂੰ ਵੀ ਵਾਪਸ ਭੇਜ ਦਿੱਤਾ ਗਿਆ ਹੈ।
ਹਾਂ ਬਿਲਕੁਲ, ਦੇਖੋ ਜਿਸ ਤਰੀਕੇ ਦੇ ਨਾਲ ਹੀ ਜਿਹੜਾ ਵਾ ਇਹ BSF ਦੇ ਜਵਾਨ ਨੂੰ ਜਿਹੜਾ ਵਾ ਭਾਰਤ ਵਾਪਸ ਭੇਜਿਆ ਗਿਆ ਹੈ, ਇਸੇ ਤਰੀਕੇ ਦੇ ਨਾਲ ਹੀ ਪਾਕਿਸਤਾਨ ਦਾ ਵੀ ਇੱਕ ਜਵਾਨ ਜਿਹੜਾ ਵਾ ਗਲਤੀ ਦੇ ਨਾਲ ਜਿਹੜਾ ਵਾ ਭਾਰਤ ਅੰਦਰ ਦਾਖਲ ਹੋ ਚੁੱਕਿਆ ਸੀ, ਜਿਸ ਨੂੰ BSF ਦੇ ਜਵਾਨਾਂ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਜਿਸ ਤੋਂ ਬਾਅਦ ਉਹਨੂੰ ਵੀ ਜਿਹੜਾ ਵਾ ਉਹ ਪਾਕਿਸਤਾਨ ਵਾਪਸ ਜਿਹੜਾ ਵਾ ਭੇਜ ਦਿੱਤਾ ਗਿਆ। ਹਾਲਾਂਕਿ ਇਹ ਮੀਟਿੰਗ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਇਸ ਚੀਜ਼ ਨੂੰ ਲੈ ਕੇ ਵਿਚਾਰ ਚਰਚਾ ਨਹੀਂ ਹੋਈ, ਕਿਉਂਕਿ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਜਵਾਨ ਨੇ, ਜੇ ਪਾਕਿਸਤਾਨ ਦੇ ਜਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਗਲਤੀ ਦੇ ਨਾਲ ਜਿਹੜਾ ਵਾ ਉਹ ਜਿਹੜਾ ਸਰਹੱਦ ਪਾਰ ਕਰ ਜਾਂਦੇ ਨੇ ਅਤੇ ਭਾਰਤ ਅੰਦਰ ਦਾਖਲ ਹੋ ਜਾਂਦੇ ਨੇ, ਜਿਸ ਤੋਂ ਬਾਅਦ ਫਲੈਗ ਮੀਟਿੰਗਸ ਹੁੰਦੀਆਂ ਨੇ। ਫਲੈਗ ਮੀਟਿੰਗ ਹੋਣ ਤੋਂ ਬਾਅਦ ਇਹਨਾਂ ਜਵਾਨਾਂ ਨੂੰ ਜਿਹੜਾ ਵਾ ਵਾਪਸ ਭੇਜ ਦਿੱਤਾ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਕੋਈ ਭਾਰਤੀ ਜਵਾਨ ਜਿਹੜਾ BSF ਦਾ ਜਵਾਨ ਗਲਤੀ ਦੇ ਨਾਲ ਪਾਕਿਸਤਾਨ ਦੇ ਵਿੱਚ ਐਂਟਰ ਕਰ ਜਾਂਦਾ ਹੈ, ਤਾਂ ਉਸ ਤੋਂ ਬਾਅਦ ਵੀ ਫਲੈਗ ਮੀਟਿੰਗਸ ਕਰਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ।
ਜੀ।
ਪਰ ਇਸ ਜਵਾਨ ਨੂੰ 20 ਦਿਨ ਇਸ ਕਰਕੇ ਲੱਗੇ ਕਿਉਂਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅਪੂਰਨ ਮਾਹੌਲ ਸੀ। ਉਸੇ ਵਿਚਕਾਰ ਭਾਰਤ ਵੱਲੋਂ ਜਿਹੜਾ ਵਾ ਆਪਰੇਸ਼ਨ ਸਿੰਦੂਰ ਕੀਤਾ ਗਿਆ, ਉਸੇ ਦੇ ਵਿਚਕਾਰ ਹੀ ਜਿਹੜਾ ਵਾ ਉਹ ਪਾਕਿਸਤਾਨ ਵੱਲੋਂ ਵੀ ਭਾਰਤ ਉੱਤੇ ਹਮਲੇ ਕੀਤੇ ਗਏ। ਤਾਂ ਇਹ ਜਿਹੜੇ ਤਣਾਅਪੂਰਨ ਮਾਹੌਲ ਦੇ ਚੱਲਦੇ ਜਿਹੜਾ ਵਾ ਇਹ BSF ਦੇ ਜਵਾਨ ਨੂੰ 20 ਦਿਨ ਜਿਹੜਾ ਵਾ ਉਹ ਪਾਕਿਸਤਾਨ ਦੇ ਵਿੱਚ ਰਹਿਣਾ ਪਿਆ। ਅਖੀਰ ਮਾਹੌਲ ਜਿਹੜੇ ਠੀਕ ਹੋਇਆ, ਮਾਹੌਲ ਠੀਕ ਹੋਣ ਤੋਂ ਬਾਅਦ ਇਹ ਜਵਾਨ ਜਿਹੜਾ ਵਾ ਅਟਾਰੀ ਬਾਰਡਰ ਦੇ ਰਸਤੇ ਜ਼ਰੀਏ ਜਿਹੜਾ ਵਾ ਭਾਰਤ ਅੰਦਰ ਜਿਹੜਾ ਵਾ ਉਹ ਵਾਪਸ ਆ ਚੁੱਕਿਆ ਜੀ।
ਜੀ। ਠੀਕ ਹੈ ਪੰਕਜ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਜਿਵੇਂ ਪੰਕਜ ਸਾਨੂੰ ਦੱਸ ਰਹੇ ਸੀਗੇ ਕਿ ਮੀਟਿੰਗਾਂ ਦਾ ਦੌਰ ਜਾਰੀ ਸੀ, ਉਸ ਤੋਂ ਬਾਅਦ ਹੀ pk sahu ਨੂੰ ਅੱਜ ਵਾਪਸ ਭਾਰਤ ਭੇਜਿਆ ਗਿਆ ਹੈ।